ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਗੁਜਰੀ ਕੀ ਵਾਰ ਮਹੱਲਾ ਤੀਜਾ ਦੇ 13ਵੇਂ ਸ਼ਬਦ ਦੀ ਵਾਰੀ ਹੈ ਜੀ। ਗੁਜਰੀ ਕੀ ਵਾਰ ਮਹੱਲਾ ਤੀਜਾ, ਸਿਕੰਦਰ ਬ੍ਰਹਮ ਕੀ ਵਾਰ ਕੀ ਧੁਨੀ ਗਾਉਣੀ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਹਉਮੈ ਮਮਤਾ ਮੋਹਣੀ, ਮਨਮੁਖ ਨੋ ਕਾਈ ਖਾਏ। ਜੋ ਮੋਹ ਦੂਜੇ ਚਿਤ ਲਾਇ ਦੇ, ਤਿੰਨਾ ਵਿਆਪ ਰਹੀ ਲਪਟਾਏ। ਹਉਮੈ ਮਮਤਾ ਮੋਹਣੀ, ਮਨਮੁਖਾਂ ਨੂੰ ਗਈ ਖਾਏ। ਜੋ ਮੋਹ ਦੂਜੇ ਚਿਤ ਲਾਇ ਦੇ, ਤਿੰਨਾ ਵਿਆਪ ਰਹੀ ਲਪਟਾਏ। ਗੁਰ ਕੇ ਸ਼ਬਦ ਪਰਜਾਲੀਏ, ਤਾਏ ਵਿੱਚੋਂ ਜਾਏ। ਤਨ ਮਨ ਹੋਵੇ ਉਜਲਾ, ਨਾਮ ਵਸੇ ਮਨ ਆਏ। ਨਾਨਕ ਮਾਇਆ ਕਾ ਮਾਰਨ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਮਹੱਲਾ ਤੀਜਾ। ਇਹ ਮਨ ਕੇਤੜਿਆ ਜੁਗ ਭਰਮਿਆ, ਥਿਰ ਰਹੇ ਨ ਆਵੇ ਜਾਏ। ਹਰ ਭਾਣਾ ਤਾ ਪਰਮਾਇਨ, ਕਰ ਪਰਪੰਚ ਖੇਲ ਉਪਾਏ। ਜਾਂ ਹਰ ਬਖਸ਼ੇ ਤਾਂ ਗੁਰ ਮਿਲੇ, ਅਸਥਰ ਰਹੇ ਸਮਾਏ। ਨਾਨਕ ਮਨ ਹੀ ਤੇ ਮਨ ਮਾਨਿਆ, ਨਾ ਕੁਛ ਮਰੇ ਨ ਜਾਏ। ਪੌੜੀ। ਕਾਇਆ ਕੋਟ ਅਪਾਰ ਹੈ, ਮਿਲਨਾ ਸੰਜੋਗੀ। ਕਾਇਆ ਅੰਦਰ ਆਪ ਵਸ ਰਿਆ, ਆਪੇ ਰਸ ਭੋਗੀ। ਆਪ ਅਤੀਤ ਅਲਪਤ ਰਹੇ, ਨਿਰਜੋਗ ਹਰ ਜੋਗੀ। ਜੋ ਤਿਸ ਭਾਵੇ ਸੋ ਕਰੇ, ਹਰ ਕਰੇ ਸੋਹੋਗੀ। ਹਰ ਗੁਰਮੁਖ ਨਾਮ ਧਿਆਈਏ, ਲੈ ਜਾਏ ਵਿਜੋਗੀ। ਜੋ ਤਿਸ ਭਾਵੇ ਸੋ ਕਰੇ, ਹਰ ਕਰੇ ਸੋਹੋਗੀ। ਹਰ ਗੁਰਮੁਖ ਨਾਮ ਧਿਆਈਏ, ਲੈ ਜਾਏ ਵਿਜੋਗੀ। ਪਹਿਲੇ ਸ਼ਲੋਕ ਵਿੱਚ ਗੁਰੂ ਜੀ ਸਿੱਖ ਦਿੰਦੇ ਹਨ ਜੀ ਕਿ ਹਉਮੈ ਮਮਤਾ ਮੋਹਣੀ ਜੋ ਹੈ, ਭਾਵ ਕਿ ਜੋ ਹਉਮੈ ਅਤੇ ਮਾਇਆ ਦੀ ਪਕੜ ਇਹ ਜੀਵਾਂ ਨੂੰ, ਮਨਮੁਖਾਂ ਨੂੰ ਖਾ ਗਈ ਹੈ ਜੀ। ਭਾਵ ਮੋਹ ਮਾਇਆ ਦੀ ਤੇ ਹਉਮੈ ਦੀ ਬਹੁਤ ਪਕੜ ਹੈ ਜੀ, ਬਹੁਤ ਜ਼ੋਰ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਹੜੇ ਮਨੁੱਖ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨੂੰ ਛੱਡ ਕੇ ਮੋਹ ਮਾਇਆ ਵਿੱਚ ਫਸ ਕੇ ਦ્વੈਤ ਭਾਵਾਂ ਨਾਲ ਆਪਣਾ ਮਨ ਜੋੜਦੇ ਹਨ, ਗੁਰੂ ਜੀ ਆਖਦੇ ਹਨ ਉਹਨਾਂ ਨੂੰ ਇਹ ਜੋ ਮੋਹ ਮਾਇਆ ਚੰਬੜ ਗਈ ਹੈ ਜੀ, ਉਹ ਪਿੱਛਾ ਹੀ ਨਹੀਂ ਛੱਡਦੀ। ਫਿਰ ਗੁਰੂ ਜੀ ਆਖਦੇ ਹਨ, ਜੋ ਗੁਰਮੁਖ ਹਨ ਉਹ ਜੀਵ ਗੁਰਸ਼ਬਦ Gurbani ਨਾਮ ਦੁਆਰਾ ਮੋਹ ਮਾਇਆ ਨੂੰ ਨਸ਼ਟ ਕਰ ਦਿੰਦੇ ਹਨ ਜੀ, ਅਤੇ ਗੁਰੂ ਦੀ ਕਿਰਪਾ ਨਾਲ ਇਹ ਮੋਹ ਮਾਇਆ ਖਤਮ ਉਹਨਾਂ ਦੇ ਅੰਦਰੋਂ ਖਤਮ ਹੋ ਜਾਂਦੀ ਹੈ ਜੀ, ਅਤੇ ਉਹਨਾਂ ਦਾ ਤਨ ਅਤੇ ਮਨ ਪਵਿੱਤਰ ਹੋ ਜਾਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਉਹਨਾਂ ਗੁਰਮੁਖਾਂ ਦਾ ਫਿਰ ਗੁਰਸ਼ਬਦ Gurbani ਨਾਮ ਜੋ ਹੈ ਮਨ ਅਤੇ ਤਨ ਵਿੱਚ ਵਸ ਜਾਂਦਾ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਮੋਹ ਮਾਇਆ ਨੂੰ ਮਾਰਨ ਦਾ ਕੇਵਲ ਅਤੇ ਕੇਵਲ ਇੱਕੋ ਤਰੀਕਾ ਹੈ ਜੀ, ਜੋ ਹੈ ਪਰਮੇਸ਼ਰ ਹਰ ਦਾ ਗੁਰਸ਼ਬਦ Gurbani ਨਾਮ, ਜੋ ਪਰਮੇਸ਼ਰ ਹਰ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ ਜੀ। ਫਿਰ ਦੂਸਰੇ ਸ਼ਲੋਕ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਕਿ ਇਹ ਜੋ ਜੀਵ ਮਨੁੱਖ ਹੈ, ਇਹ ਕਿਤਨੇ ਜੁਗਾਂ ਜੁਗਾਂਤਰਾਂ ਤੋਂ ਭਟਕਦਾ ਫਿਰਦਾ ਹੈ ਜੀ, ਭਾਵ ਜਨਮ ਜਨਮਾਂਤਰਾਂ ਤੋਂ ਇਹ ਮਰਦਾ ਜੰਮਦਾ ਹੈ ਜੀ, ਇਹ ਕਿਤੇ ਇੱਕ ਥਾਂ ਟਿਕ ਕੇ ਨਹੀਂ ਬਹਿੰਦਾ ਜੀ, ਆਉਂਦਾ ਜਾਂਦਾ ਹੈ। ਫਿਰ ਗੁਰੂ ਜੀ ਆਖਦੇ ਹਨ, ਇਹ ਸਭ ਵੀ ਉਸ ਕਰਤਾ ਪੁਰਖ ਦਾ ਆਪਣਾ ਇੱਕ ਰਚਿਆ ਖੇਡ ਤਮਾਸ਼ਾ ਹੈ ਜੀ, ਜਿਨ੍ਹਾਂ ਨੂੰ ਉਹ ਭਟਕਣਾ ਵਿੱਚ ਪਾ ਦਿੰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਦੀ ਕਿਰਪਾ ਨਾਲ ਗੁਰਸ਼ਬਦ Gurbani ਨਾਮ ਦੁਆਰਾ ਉਹਨਾਂ ਦਾ ਪਰਮੇਸ਼ਰ ਨਾਲ ਮੇਲ ਹੁੰਦਾ ਹੈ ਜੀ, ਤਾਂ ਕਿਧਰੇ ਜਾ ਕੇ ਇਸ ਮਨ ਦੀ ਭਟਕਣਾ ਖਤਮ ਹੁੰਦੀ ਹੈ ਜੀ, ਅਤੇ ਜੀਵ ਪਰਮੇਸ਼ਰ ਵਿੱਚ ਸਮਾ ਜਾਂਦਾ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਗੁਰਸ਼ਬਦ Gurbani ਨਾਮ ਸਿਮਰਨ ਤੋਂ ਹੀ ਇਹ ਮਨ ਟਿਕਦਾ ਹੈ ਜੀ। ਗੁਰਸ਼ਬਦ Gurbani ਨਾਮ ਸਿਮਰਨ ਕਾਰਨ ਹੀ ਇਹ ਟਿਕਾ ਜਾਂਦਾ ਹੈ, ਹੋਰ ਇਸ ਨੂੰ ਕੋਈ ਨਹੀਂ ਕਾਬੂ ਕਰ ਸਕਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਜਦੋਂ ਇਸ ਨੂੰ ਇਹ ਮਨ ਦੇ ਅੰਦਰ, ਹਿਰਦੇ ਅੰਦਰ ਗੁਰਸ਼ਬਦ Gurbani ਨਾਮ ਵਸ ਜਾਵੇ ਤੇ ਪਰਮੇਸ਼ਰ ਦੀ ਕਿਰਪਾ ਨਾਲ ਫਿਰ ਇਹ ਨਾ ਜੰਮਦਾ ਹੈ ਤਾਂ ਨਾ ਮਰਦਾ ਹੈ ਜੀ, ਕਿਉਂਕਿ ਉਹ ਪਰਮੇਸ਼ਰ ਹਰ ਦੇ ਵਿੱਚ ਹੀ ਸਮਾ ਜਾਂਦਾ ਹੈ ਜੀ। ਪੌੜੀ ਵਿੱਚ ਗੁਰੂ ਜੀ ਸਿੱਖ ਦਿੰਦੇ ਹਨ ਜੀ ਕਿ ਇਹ ਮਨੁੱਖੀ ਸਰੀਰ ਜੋ ਹੈ ਇੱਕ ਵੱਡੇ ਕਿਲ੍ਹੇ ਵਾਂਗਰ ਹੈ, ਪਰ ਗੁਰਸ਼ਬਦ Gurbani ਨਾਮ ਸਿਮਰਨ ਨਾਲ, ਪਰਮੇਸ਼ਰ ਦੇ ਕਿਰਪਾ ਨਾਲ, ਪਰਮੇਸ਼ਰ ਜੇ ਕਿਰਪਾ ਕਰੇ ਤਾਂ ਹੀ ਗੁਰਸ਼ਬਦ Gurbani ਨਾਮ ਸਿਮਰਨ ਦਾ ਸੰਜੋਗ ਬਣਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਹਰ ਇੱਕ ਸਰੀਰ ਦੇ ਅੰਦਰ ਪਰਮੇਸ਼ਰ ਵਿਆਪਕ ਹੈ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਉਹ ਕਰਤਾ ਪੁਰਖ ਜਿਸ ਨੇ ਸਾਰਾ ਖੇਡ ਤਮਾਸ਼ਾ ਰਚਾਇਆ ਹੈ, ਉਹ ਆਪ ਹੀ ਇਹਨਾਂ ਰਸਾਂ ਨੂੰ ਭੋਗਣ ਵਾਲਾ ਹੈ। ਫਿਰ ਗੁਰੂ ਜੀ ਆਖਦੇ ਹਨ ਕਿ ਪਰਮੇਸ਼ਰ ਨਾਲ ਜੁੜਿਆ ਇਹ ਮਨ ਫਿਰ ਕਦੀ ਪਰਮੇਸ਼ਰ ਤੋਂ ਅਲੱਗ ਨਹੀਂ ਹੁੰਦਾ ਜੀ। ਤੇ ਪਰਮੇਸ਼ਰ ਉਹੀ ਕੁਝ ਕਰਦਾ ਹੈ ਜੀ ਜੋ ਉਸ ਨੂੰ ਭਾਉਂਦਾ ਹੈ ਜੀ, ਉਹੀ ਕਰਨ ਕਾਰਨ ਯੋਗ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਇਸ ਕਰਕੇ ਭਾਈ ਗੁਰਮੁਖੋ, ਉਸ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨੂੰ ਸਿਮਰਨਾ ਚਾਹੀਦਾ ਹੈ ਜੀ ਅਤੇ ਪਰਮੇਸ਼ਰ ਅੱਗੇ ਬੇਨਤੀ ਕਰਨੀ ਚਾਹੀਦੀ ਹੈ ਜੀ। ਫਿਰ ਪਰਮੇਸ਼ਰ ਦੀ ਕਿਰਪਾ ਨਾਲ ਇਹ ਵਿਛੜਿਆ ਮਨ, ਜੁਗਾਂ ਜੁਗਾਂਤਰਾਂ ਤੋਂ ਵਿਛੜਿਆ ਮਨ, ਇਸ ਦੀ ਭਟਕਣਾ ਖਤਮ ਹੋ ਜਾਂਦੀ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਕਿ ਹਉਮੈ ਅਤੇ ਮੋਹ ਮਾਇਆ ਜੋ ਹੈ ਉਹ ਜੀਵ ਨੂੰ ਇਸ ਵਿੱਚ ਫਸਾ ਲੈਂਦੀ ਹੈ ਜੀ। ਇਸ ਮੋਹ ਮਾਇਆ ਦੀ ਪਕੜ ਜੋ ਹੈ ਉਸ ਨੂੰ ਨਸ਼ਟ ਕਰਨ ਲਈ ਗੁਰੂ ਜੀ ਨੇ ਸਾਨੂੰ ਜੁਗਤੀ ਦਿੱਤੀ ਹੈ। ਉਹ ਹੈ ਕੇਵਲ ਅਤੇ ਕੇਵਲ ਗੁਰਸ਼ਬਦ Gurbani ਨਾਮ ਸਿਮਰਨ ਅਤੇ ਪ੍ਰੇਮਾ ਭਗਤੀ, ਪ੍ਰੇਮ ਨਾਲ ਕਰਨਾ ਹੈ ਜੀ। ਫਿਰ ਪਰਮੇਸ਼ਰ ਹਰ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦੀ ਹੈ ਜੀ। ਫਿਰ ਇਹ ਜੋ ਸਾਡਾ ਮਨ ਹੈ ਜੁਗਾਂ ਜੁਗੰਤਰਾਂ ਤੋਂ ਭਟਕਦਾ ਆ ਰਿਹਾ ਹੈ, ਇਹ ਟਿਕਾਅ 'ਚ ਆ ਜਾਂਦਾ ਹੈ ਜੀ ਅਤੇ ਪਰਮੇਸ਼ਰ ਹਰ ਵਿੱਚ ਹੀ ਸਮਾ ਜਾਂਦਾ ਹੈ ਜੀ। ਇਸ ਤਰ੍ਹਾਂ ਇਹਦਾ ਆਵਾਗਮਨ ਦਾ ਚੱਕਰ ਖਤਮ ਹੁੰਦਾ ਹੈ ਜੀ। ਕਿਉਂ? ਕਿਉਂਕਿ ਫਿਰ ਗੁਰਸ਼ਬਦ Gurbani ਨਾਮ ਸਿਮਰਨ ਅਤੇ ਗੁਰੂ ਦੀ ਕਿਰਪਾ ਨਾਲ ਗੁਰੂ ਨਾਲ ਮਿਲਾਪ ਹੋ ਜਾਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਇਹ ਜਦ ਮਨੁੱਖੀ ਸਰੀਰ ਹੈ ਇੱਕ ਕਿਲ੍ਹੇ ਦੀ ਤਰ੍ਹਾਂ ਹੈ।
ਪਰਮੇਸ਼ਰ ਹਰ ਵੀ ਇਸ ਵਿੱਚ ਵਸਦਾ ਹੈ ਜੀ ਤੇ ਆਪੇ ਹੀ ਰਸੀਆ ਰਸ ਭੋਗਦਾ ਹੈ, ਪਰ ਇਹ ਦਵੈਤ ਭਾਵਾਂ ਤੋਂ ਨਿਰਲੇਪ ਰਹਿੰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਸਿਮਰਨ ਗੁਰਮੁਖ ਅਚੇਤ, ਇਹਨਾਂ ਚੀਜ਼ਾਂ ਨਾਲੋਂ ਅਚੇਤ ਰਹਿੰਦੇ ਹਨ ਜੀ ਤੇ ਵਿਸ਼ੇ ਵਿਕਾਰਾਂ ਵਿੱਚ ਨਹੀਂ ਫਸਦੇ। ਫਿਰ ਪਰਮੇਸ਼ਰ ਦੀ ਕਿਰਪਾ ਨਾਲ ਇਹ ਪਰਮੇਸ਼ਰ 'ਚ ਸਮਾ ਜਾਂਦਾ ਹੈ ਜੀ। ਫਿਰ ਪਰਮੇਸ਼ਰ ਹਰ ਤੋਂ ਇਹਦਾ ਵਿਛੋੜਾ ਕਦੀ ਨਹੀਂ ਹੁੰਦਾ ਜੀ। ਅੱਜ ਦਾ ਵਿਚਾਰ ਕਰਦੇ ਹਾਂ, ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।